ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ, ਪੰਜਾਬ ਦੇ ਵਿੱਚ ਜਿਹੜੇ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਕੀ ਉਹ ਰਿਐਲਿਟੀ ਦੇ ਵਿੱਚ ਅੱਜ ਰਾਤ ਨੂੰ ਮੀਂਹ ਕਰਨ ਦੇ ਸਮਰੱਥ ਹਨ ਜਾਂ ਨਹੀਂ ਹਨ? ਤੇ ਅਗਰ ਗੱਲ ਕਰਾਂਗੇ ਜੀ, ਸਿਸਟਮ ਕਿਸ ਕਿਸ ਇਲਾਕੇ ਵਿੱਚ ਐਕਟੀਵੇਟ ਹੋ ਸਕਦਾ ਹੈ, ਸੈਟਲਾਈਟ ਇਮੇਜ ਦੇਖਾਂਗੇ ਜੀ, ਕਿਉਂਕਿ ਸਵੇਰ ਤੋਂ ਬੱਦਲਵਾਈ ਹਿਮਾਚਲ ਦੇ ਇਲਾਕਿਆਂ ਦੇ ਨਾਲ ਬਣਦੀ ਹੋਈ ਦਿਖਾਈ ਦੇ ਰਹੀ ਹੈ ਜੀ, ਜਿਨ੍ਹਾਂ ਦੇ ਵਿੱਚ ਸਵੇਰ ਤੋਂ ਰੂਪਨਗਰ ਜ਼ਿਲ੍ਹੇ ਦੇ ਵਿੱਚ ਮੀਂਹ ਹੋਣ ਦੇ ਚਾਂਸ ਬਣਦੇ ਦਿਖਾਈ ਦੇ ਰਹੇ ਸੀ ਤੇ ਇਸ ਇਲਾਕੇ ਵਿੱਚ ਸਵੇਰ ਤੋਂ ਕਿਣਮਣ ਕਣੀ ਵੀ ਹੋਈ ਹੈ। ਹੁਣ ਗੱਲ ਕਰਾਂਗੇ ਜੀ ਅੱਜ ਰਾਤ ਦੀ। ਸੈਟਲਾਈਟ ਇਮੇਜ ਦੇਖਦੇ ਹਾਂ ਜੀ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਕਿ ਛੇ ਵਜੇ ਦਾ ਸੈਟਲਾਈਟ ਇਮੇਜ ਹੈ, ਜਿਹਦੇ ਵਿੱਚ ਹਲਕੀ ਦਰਮਿਆਨੀ ਬੱਦਲਵਾਈ ਅਗਰ ਦੇਖੀ ਜਾਵੇ ਤਾਂ ਤੁਹਾਨੂੰ ਦਿਖਾਈ ਦੇ ਰਹੀ ਹੈ ਜੀ ਇਸ ਇਲਾਕੇ ਦੇ ਵਿੱਚ, ਜਿਹਦੇ ਵਿੱਚ ਖਾਸ ਕਰਕੇ ਰੂਪਨਗਰ ਦਾ ਕੁਛ ਹਿੱਸਾ ਜੀ, ਕੁਛ ਹਿੱਸਾ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਦਾ ਕੁਛ ਹਿੱਸਾ ਇਹ ਦਿਖਾਈ ਦੇ ਰਹੇ ਨੇ, ਪਰ ਕੋਈ ਵੱਡੀ ਕਾਰਵਾਈ ਫਿਲਹਾਲ ਛੇ ਵਜੇ ਤੋਂ ਲੈ ਕੇ ਰਾਤ ਤੱਕ ਪੈਂਦੀ ਦਿਖਾਈ ਨਹੀਂ ਦੇ ਰਹੀ। ਅਗਰ ਗੱਲ ਕਰੀਏ ਸਿਸਟਮ ਦੀ, ਅਲਰਟ ਜਿਹੜੇ ਜਾਰੀ ਹੋਏ ਨੇ ਜੀ, ਉਹ ਕਦੋਂ ਵੀ ਹੋ ਸਕਦਾ, ਤਾਂ ਸਵੇਰੇ ਲਗਭਗ ਤਿੰਨ ਚਾਰ ਵਜੇ ਤੋਂ ਬਾਅਦ ਮੌਸਮ ਬਦਲਣ ਦੇ ਹਾਲਾਤ ਬਣਦੇ ਦਿਖਾਈ ਦੇ ਰਹੇ ਨੇ ਤੇ ਸਵੇਰੇ ਪੰਜ ਵਜੇ ਦੇ ਕਰੀਬ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਤਰਨਤਾਰਨ, ਉਸ ਤੋਂ ਇਲਾਵਾ ਇਲਾਵਾ ਗੱਲ ਕਰੀਏ ਤਾਂ ਕਿ ਹੁਸ਼ਿਆਰਪੁਰ, ਨਵਾਂ ਸ਼ਹਿਰ, ਕੁਰਾਲੀ, ਮੋਹਾਲੀ, ਮੋਰਿੰਡਾ, ਰੂਪਨਗਰ ਦਾ ਜ਼ਿਲ੍ਹੇ ਦਾ ਲਗਭਗ ਸਾਰਾ ਹਿੱਸਾ ਜੀ, ਜਿਹਦੇ ਵਿੱਚ ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ ਦੇ ਹਿੱਸੇ ਆ ਜਾਂਦੇ ਨੇ, ਬਲਾਚੌਰ ਦਾ ਹਿੱਸਾ ਆ ਜਾਂਦਾ ਜੀ ਤੇ ਅੱਗੇ ਲੁਧਿਆਣਾ, ਪਟਿਆਲਾ, ਇਹ ਬੈਲਟ ਜਿਹੜੀ ਸਾਰੀ ਹੈ ਫਤਿਹਗੜ੍ਹ ਸਾਹਿਬ ਦੀ, ਤਾਂ ਇਹਨਾਂ ਦੇ ਵਿੱਚ ਭਾਰੀ ਮੀਂਹਾਂ ਦੇ ਅਲਰਟ ਅੱਧ ਰਾਤ ਤੋਂ ਬਾਅਦ ਜਾਰੀ ਹੋਏ ਨੇ ਤੇ ਉਮੀਦ ਕਰਦੇ ਹਾਂ ਕਿ ਇਹ ਸਿਸਟਮ ਇਸੇ ਤਰੀਕੇ ਨਾਲ ਬਣਿਆ ਰਹੇ, ਵਧੀਆ ਮੀਂਹ ਹੋਣ। ਪਰ ਗੱਲ ਕਰ ਲਈਏ ਤਾਂ ਮਾਲਵੇ ਦਾ ਇਲਾਕਾ ਫਿਰ ਸੱਖਣਾ ਰਹਿੰਦਾ ਦਿਖਾਈ ਦੇ ਰਿਹਾ, ਕੋਈ ਵੱਡੀ ਕਾਰਵਾਈ ਹੁੰਦੀ ਦਿਖਾਈ ਨਹੀਂ ਦੇ ਰਹੀ ਇਸ ਇਲਾਕੇ ਦੇ ਵਿੱਚ। ਪਰ ਜਲਦ ਹੀ ਜੋ ਅਲਰਟ ਜਾਰੀ ਹੋਏ ਨੇ, ਤੇਈ ਤਰੀਕ ਰਾਤ ਤੋਂ ਲੈ ਕੇ ਚੌਵੀ ਤੱਕ ਸਵੇਰ ਦੇ ਵਿੱਚ ਇਹ ਮੀਂਹ ਹੁੰਦੇ ਦਿਖਾਈ ਦੇ ਰਹੇ ਨੇ ਇਸ ਇਲਾਕੇ ਵਿੱਚ ਹੀ। ਪੂਰੇ ਪੰਜਾਬ ਦੇ ਵਿੱਚ ਮੀਂਹ ਅਲਰਟ ਜਾਰੀ ਹੋਏ ਨੇ। ਉਮੀਦ ਕਰਾਂਗੇ ਇਹ ਜਲਦ ਇਸ ਇਲਾਕੇ ਵਿੱਚ ਮੀਂਹ ਹੋਵੇ, ਕਿਉਂਕਿ ਬਹੁਤ ਜ਼ਿਆਦਾ ਮਾੜੇ ਤਰੀਕੇ ਨਾਲ ਇਹ ਇਲਾਕਾ ਜੂਝ ਰਿਹਾ ਜੀ ਸੋਕੇ ਤੋਂ, ਗਰਮੀ ਤੋਂ, ਤੇ ਲਗਭਗ ਤਪਸ਼ ਵਰਗੇ ਹਾਲਾਤ ਇੱਥੇ ਬਣੇ ਹੋਏ ਨੇ, ਹੁੰਮਸ ਦੇ ਹਾਲਾਤ ਮਾੜੇ ਬਣੇ ਹੋਏ ਨੇ ਜੀ। ਤੇ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਲਦ ਇਸ ਇਲਾਕੇ ਵਿੱਚ ਮੀਂਹ ਹੋਣ ਤਾਂ ਕਿ ਇਸ ਇਲਾਕੇ ਦੇ ਲੋਕਾਂ ਨੂੰ ਵੀ ਗਰਮੀ ਤੋਂ ਰਾਹਤ ਮਿਲੇ। ਇਹ ਸੀ ਜੀ ਅਪਡੇਟ ਅੱਜ ਰਾਤ ਦੀ। ਨਵੀਂ ਅਪਡੇਟ ਦੇ ਲਈ ਸਵੇਰ ਦੀ ਵੀਡੀਓ ਵਿੱਚ ਤੁਹਾਨੂੰ ਪ੍ਰੋਪਰ ਵੀਡੀਓ ਆ ਜਾਵੇਗੀ। ਉਦੋਂ ਤੱਕ ਚੈਨਲ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।